ਅੱਜ ਦਾ ਵਿਚਾਰ, ਕੁਆਰੇ ਸੜ ਸੜ ਕੇ ਮਰਦੇ ਨੇ ਤੇ ਵਿਆਹੇ ਲੜ ਲੜ ਕੇ ਮਰਦੇ ਨੇ। ਸਤਿ ਸ੍ਰੀ ਅਕਾਲ ਜੀ, ਚੁਟਕਲੇ ਲੈ ਕੇ ਫੇਰ ਹਾਜ਼ਰ ਹਾਂ। ਆਜੋ ਫਿਰ ਰੌਣਕਾਂ ਲਾਉਣੇ ਆ, ਤੇ ਜੇ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਹ ਬੈਲ ਵਾਲਾ ਬਟਨ ਜ਼ਰੂਰ ਦੱਬ ਲਿਓ, ਇਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਪਹਿਲਾਂ ਆ ਜਾਇਆ ਕਰੂ। ਆਜੋ ਫਿਰ ਲਾਈਏ ਰੌਣਕਾਂ। ਮੱਛਰ ਤੇ ਮੱਖੀ ਦਾ ਵਿਆਹ ਹੋ ਗਿਆ। ਅਗਲੇ ਦਿਨ ਹੀ ਮੱਖੀ ਰੋਂਦੀ ਆਵੇ। ਉਹਦੀ ਭੈਣ ਨੇ ਪੁੱਛਿਆ, ਕਹਿੰਦੀ ਨੀ ਭੈਣੇ ਕੀ ਹੋ ਗਿਆ? ਉਹ ਬੋਲਦੀ ਐ, ਕਹਿੰਦੀ ਭੈਣੇ ਕੀ ਦੱਸਾਂ, ਮੈਂ ਤਾਂ ਰਾਤ ਭੁਲੇਖੇ ਨਾਲ ਆਲ ਆਊਟ ਲਾ ਕੇ ਸੌਂ ਗਈ, ਤੇਰਾ ਜੀਜਾ ਮਰ ਗਿਆ। ਘਰ ਵਾਲੀ ਨੇ ਆਪਦੇ ਘਰ ਵਾਲੇ ਨੂੰ ਫੋਨ ਲਾਇਆ, ਕਹਿੰਦੀ ਕਿੱਥੇ ਹੋ? ਘਰ ਵਾਲਾ ਕਹਿੰਦਾ ਤੇਰੇ ਯਾਦ ਹੈ ਪਿਛਲੇ ਸਾਲ ਆਪਾਂ ਦੀਵਾਲੀ ਤੇ ਇੱਕ ਸੁਨਿਆਰ ਦੀ ਦੁਕਾਨ ਤੇ ਗਏ ਸੀ, ਤੈਨੂੰ ਉੱਥੇ ਇੱਕ ਹਾਰ ਪਸੰਦ ਆ ਗਿਆ ਸੀ ਤੇ ਮੇਰੇ ਕੋਲ ਉਦੋਂ ਪੈਸੇ ਨਹੀਂ ਸੀ। ਘਰ ਵਾਲੀ ਕਹਿੰਦੀ ਹਾਂਜੀ ਹਾਂਜੀ। ਘਰ ਵਾਲੀ ਨੂੰ ਹੋ ਗਿਆ ਲੈ ਵੀ ਅੱਜ ਤਾਂ ਮੈਨੂੰ ਹਾਰ ਲਿਆ ਕੇ ਦਿਓ। ਕਹਿੰਦੀ ਹਾਂਜੀ ਹਾਂਜੀ ਮੇਰੇ ਯਾਦ ਹੈ, ਚੰਗੀ ਤਰ੍ਹਾਂ ਯਾਦ ਹੈ। ਕਹਿੰਦਾ ਬਸ ਫਿਰ ਉਸ ਸੁਨਿਆਰ ਦੀ ਦੁਕਾਨ ਦੇ ਨਾਲ ਵਾਲੀ ਦੁਕਾਨ ਤੇ ਬੈਠਾ ਨਾਈ ਤੋਂ ਵਾਲ ਕਟਾਈ ਜਾਂਦਾ, ਅੱਧੇ ਘੰਟੇ ਤੱਕ ਆ ਗਿਆ। ਮਾਸਟਰ ਨੇ ਪੱਪੂ ਨੂੰ ਪੁੱਛਿਆ, ਕਹਿੰਦਾ ਓਏ ਤੂੰ ਅੱਜ ਲੇਟ ਕਿਉਂ ਆਇਆ? ਪੱਪੂ ਕਹਿੰਦਾ ਜੀ ਸਕੂਲ ਤੇ ਲੱਗੇ ਬੋਰਡ ਦੇ ਕਾਰਨ। ਕਹਿੰਦਾ ਕਿਉਂ, ਬੋਰਡ ਤੇ ਕੀ ਲਿਖਿਆ ਸੀ? ਕਹਿੰਦਾ ਜੀ ਬੋਰਡ ਦੇ ਉੱਤੇ ਲਿਖਿਆ ਸੀ ਅੱਗੇ ਸਕੂਲ ਹੈ, ਕਿਰਪਾ ਕਰਕੇ ਹੌਲੀ ਚੱਲੋ। ਮੈਡਮ ਨੇ ਘੁੱਦੇ ਨੂੰ ਪੁੱਛਿਆ, ਕਹਿੰਦੀ ਘੁੱਦੇ ਬੇਟਾ ਪੰਜ ਦੇ ਵਿੱਚੋਂ ਪੰਜ ਕੱਢੀਏ ਤਾਂ ਮਗਰ ਕਿੰਨੇ ਬਚੇ? ਘੁੱਦਾ ਕਹਿੰਦਾ ਜੀ ਮੈਡਮ ਜੀ ਪਤਾ ਨਹੀਂ ਜੀ। ਮੈਡਮ ਨੇ ਉਦਾਹਰਨ ਦੇਣ ਲਈ ਘੁੱਦੇ ਨੂੰ ਕਿਹਾ, ਕਹਿੰਦੀ ਮੰਨ ਲੈ ਤੇਰੇ ਕੋਲ ਪੰਜ ਛੋਲੇ ਭਟੂਰੇ ਨੇ, ਉਹਦੇ ਵਿੱਚੋਂ ਪੰਜ ਭਟੂਰੇ ਮੈਂ ਖਾ ਗਈ, ਹੁਣ ਤੇਰੇ ਕੋਲੇ ਮਗਰ ਕੀ ਬਚਿਆ? ਘੁੱਦਾ ਬੋਲਦਾ ਜੀ ਛੋਲੇ। ਜਦੋਂ ਅੱਜ ਕੱਲ੍ਹ ਦੇ ਜਵਾਕ ਡਿੱਗਦੇ ਨੇ ਨਾ, ਤਾਂ ਉਹਨਾਂ ਦੀ ਮਾਂ ਚੰਗੀ ਤਰ੍ਹਾਂ ਉਹਨਾਂ ਨੂੰ ਪਿਆਰ ਨਾਲ ਪਲੋਸ ਕੇ ਜ਼ਖਮ ਤੇ ਦਵਾਈ ਲਾ ਦਿੰਦੀ ਹੈ। ਤੇ ਜਦੋਂ ਅਸੀਂ ਡਿੱਗਦੇ ਸੀ, ਸਾਡੀ ਮਾਂ ਕਹਿ ਦਿੰਦੀ ਸੀ ਕੀੜੀ ਮਰ ਗਈ, ਕੀੜੀ ਮਰ ਗਈ, ਐਂ ਕਹਿ ਕੇ ਕੇਸ ਰਫਾ ਦਫਾ ਕਰ ਦਿੰਦੀ ਸੀ। ਸਟੇਟਾਂ ਦੀਆਂ ਮਸ਼ਹੂਰ ਟੈਗ ਲਾਈਨਾਂ, ਦਿੱਲੀ ਨੂੰ ਕਹਿੰਦੇ ਨੇ ਦਿੱਲੀ ਦਿਲ ਵਾਲਿਆਂ ਦੀ, ਤੇ ਬੰਬੇ ਨੂੰ ਕਹਿੰਦੇ ਨੇ ਬੰਬੇ ਸੁਪਨਿਆਂ ਦਾ ਸ਼ਹਿਰ, ਤੇ ਪੰਜਾਬ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਹੌਲਦਾਰ ਨੇ ਥਾਣੇਦਾਰ ਨੂੰ ਫੋਨ ਕੀਤਾ, ਕਹਿੰਦਾ ਜੀ ਇੱਥੇ ਸਾਹਿਬ ਜੀ ਨਾ ਇੱਕ ਘਰ ਵਾਲੀ ਨੇ ਆਪਦੇ ਘਰ ਵਾਲੇ ਨੂੰ ਗੋਲੀ ਮਾਰ ਕੇ ਮਾਰਤਾ। ਥਾਣੇਦਾਰ ਕਹਿੰਦਾ ਵੀ ਗੱਲ ਕੀ ਹੋਈ ਹੈ? ਕਹਿੰਦਾ ਜੀ ਉਹ ਨਾ ਗਿੱਲੇ ਪੋਚੇ ਤੇ ਚੜ੍ਹ ਗਿਆ ਸੀ। ਥਾਣੇਦਾਰ ਕਹਿੰਦਾ ਫਿਰ ਤੁਸੀਂ ਉਹਨੂੰ ਫੜ ਲਓ ਘਰ ਵਾਲੀ ਨੂੰ ਜਾ ਕੇ, ਤੁਸੀਂ ਕੀ ਕਰਦੇ ਹੋ? ਹੌਲਦਾਰ ਬੋਲਦਾ, ਕਹਿੰਦਾ ਨਾ ਜੀ ਅਸੀਂ ਨਹੀਂ ਫੜ ਸਕਦੇ ਅਜੇ, ਅਜੇ ਤਾਂ ਪੋਚਾ ਗਿੱਲਾ ਹੈ।
ਘਰ ਵਾਲੀ ਕਹਿੰਦੀ, ਜੀ ਉੱਠ ਜੋ, ਮੈਂ ਰੋਟੀ ਬਣਾਉਣ ਲੱਗੀ ਆਂ। ਘਰ ਵਾਲਾ ਬੋਲਦਾ, ਮੈਂ ਕਿਹੜਾ ਫਿਰ ਤਵੇ ਤੇ ਸੁੱਤਾ ਪਿਆ ਯਾਰ, ਬਣਾ ਲਾ ਰੋਟੀ। ਮਰੀਜ਼ ਕਹਿੰਦਾ ਡਾਕਟਰ ਨੂੰ, ਡਾਕਟਰ ਸਾਹਿਬ ਜਿਹੜੀ ਤੁਸੀਂ ਆਹ ਪਰਚੀ ਦੇ ਪਿੱਛੇ ਦਵਾਈ ਲਿਖੀ ਸੀ ਨਾ, ਮੈਂ ਸਾਰਾ ਬਾਜ਼ਾਰ ਗਾਹ ਲਿਆ, ਮੈਨੂੰ ਕਿਤੋਂ ਨਹੀਂ ਮਿਲੀ। ਡਾਕਟਰ ਬੋਲਦਾ, ਓਏ ਪਾਗਲਾ, ਕਹਿੰਦਾ ਇਹ ਤਾਂ ਮੈਂ ਮਗਰ ਪੈਨ ਘਸਾ ਕੇ ਦੇਖਿਆ ਸੀ, ਪੈਨ ਨਹੀਂ ਸੀ ਚੱਲਦਾ। ਇੱਕ ਔਰਤ ਬੀਬੀ ਕੋਮਾ ਦੇ ਵਿੱਚ ਚਲੀ ਗਈ। ਉਹਦਾ ਘਰ ਵਾਲਾ ਉਹਨੂੰ ਮੁਰਦਾ ਸਮਝ ਕੇ ਜਲਾਉਣ ਚਲਿਆ ਗਿਆ। ਰਾਹ ਦੇ ਵਿੱਚ ਅਰਥੀ ਖੰਭੇ ਨਾਲ ਟਕਰਾ ਗਈ, ਉਹਦੀ ਘਰ ਵਾਲੀ ਨੂੰ ਹੋਸ਼ ਆ ਗਿਆ। ਫਿਰ ਅਗਲੇ ਸਾਲ, ਇੱਕ ਸਾਲ ਬਾਅਦ ਉਹਦੀ ਘਰ ਵਾਲੀ ਸੱਚੀ ਚੱਲ ਵਸੀ। ਅਰਥੀ ਨੂੰ ਫੇਰ ਲਿਜਾਣ ਲੱਗੇ, ਰਾਹ ਦੇ ਵਿੱਚ ਸਾਰੇ ਕਰਦੇ ਜਾਣ, ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ। ਉਹਦਾ ਘਰ ਵਾਲਾ ਮਨ ਚ ਕਰਦਾ ਜਾਵੇ, ਖੰਭਾ ਨਾ ਆਵੇ ਮੂਹਰੇ, ਖੰਭਾ ਨਾ ਆਵੇ। ਸੱਸਾਂ ਤੇ ਨੂੰਹਾਂ ਨਾਲ ਭਰੀ ਹੋਈ ਬੱਸ ਨਹਿਰ 'ਚ ਜਾ ਡਿੱਗੀ। ਸਾਰੀਆਂ ਸੱਸਾਂ ਮਰ ਗਈਆਂ, ਨੂੰਹਾਂ ਬੈਠੀਆਂ ਰੋ ਰਹੀਆਂ ਸੀ। ਜਦੋਂ ਰੋ ਰਾ ਕੇ ਚੁੱਪ ਕਰ ਗਈਆਂ, ਇੱਕ ਨੂੰਹ ਰੋਣੋਂ ਨਾ ਹਟੀ। ਸਾਰੀਆਂ ਨੂੰ ਲੱਗਿਆ ਵੀ ਇਹਦਾ ਸੱਸ ਨਾਲ ਆਪਦੀ ਨਾਲ ਬਾਹਲਾ ਪਿਆਰ ਹੋਣਾ। ਉਹ ਸਾਰੀਆਂ ਉਹਦੇ ਕੋਲ ਗਈਆਂ, ਕਹਿੰਦੀਆਂ ਭੈਣੇ ਚੱਲ ਕੋਈ ਗੱਲ ਨਹੀਂ, ਸਾਡੀਆਂ ਸੱਸਾਂ ਵੀ ਤਾਂ ਮਰ ਹੀ ਗਈਆਂ। ਉਹ ਬੋਲਦੀ ਐ, ਕਾਹਨੂੰ ਭੈਣੇ, ਮੇਰੀ ਸੱਸ ਮਰੀ ਕਾਹਨੂੰ ਐ, ਉਹ ਤਾਂ ਅੱਜ ਬੱਸ 'ਚ ਹੀ ਨਹੀਂ ਆਈ। ਮਾਸਟਰ ਕਹਿੰਦਾ, ਬੱਚਿਓ ਮੈਂ ਤੁਹਾਨੂੰ ਦੋ ਵਾਕ ਦਊਂਗਾ, ਤੁਸੀਂ ਉਹਨਾਂ ਦੇ ਮਤਲਬ ਦੱਸਣੇ ਆ। ਪਹਿਲਾ ਵਾਕ ਹੈਗਾ ਉਸਨੇ ਭਾਂਡੇ ਧੋਤੇ, ਦੂਜਾ ਵਾਕ ਹੈਗਾ ਉਸ ਨੂੰ ਭਾਂਡੇ ਧੋਣੇ ਪਏ। ਗੋਲੂ ਬੋਲਦਾ, ਜੀ ਪਹਿਲੇ ਵਾਕ ਦੇ ਵਿੱਚ ਤਾਂ ਮੁੰਡਾ ਕੁਆਰਾ ਹੈ ਤੇ ਦੂਜੇ ਵਾਕ ਦੇ ਵਿੱਚ ਮੁੰਡਾ ਵਿਆਹਿਆ ਹੋਇਆ ਹੈ। ਸ਼ਰਾਬੀ ਨੇ ਆਪਦੀ ਘਰ ਵਾਲੀ ਨੂੰ ਫੋਨ ਕੀਤਾ, ਹੈਲੋ, ਮੈਂ ਅੱਜ ਘਰੇ ਨਹੀਂ ਆਉਂਦਾ, ਮੇਰੀ ਗੱਡੀ ਦਾ ਸਟੀਅਰਿੰਗ ਤੇ ਗੇਅਰ ਚੋਰੀ ਹੋ ਗਿਆ। ਘਰ ਵਾਲੀ ਕਹਿੰਦੀ ਠੀਕ ਆ ਕਹਿੰਦੀ। ਫਿਰ ਥੋੜੇ ਟਾਈਮ ਬਾਅਦ ਉਹਨੇ ਫੇਰ ਫੋਨ ਕੀਤਾ, ਚੱਲ ਮੈਂ ਆਉਣਾ ਘਰੇ। ਘਰ ਵਾਲੀ ਕਹਿੰਦੀ ਢਹਿ ਜਾਣੇ, ਹੁਣ ਕੀ ਹੋ ਗਿਆ? ਉਹ ਬੋਲਦਾ, ਮੈਂ ਨਾ ਭੁਲੇਖੇ ਨਾਲ ਮਗਰਲੀ ਸੀਟ ਤੇ ਬਹਿ ਗਿਆ ਸੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਸਬਜ਼ੀ ਨਾ ਪਸੰਦ ਆਉਣ ਤੇ ਮਾਂ ਕਹਿ ਦਿੰਦੀ ਹੈ, ਪੁੱਤ ਪਾਸਤਾ ਬਣਾ ਕੇ ਦਵਾਂ, ਪੁੱਤ ਮੈਗੀ ਬਣਾ ਕੇ ਦਵਾਂ। ਤੇ ਸਾਡੇ ਵੇਲੇ ਸਾਡੇ ਵੇਲੇ ਦੋ ਆਪਸ਼ਨ ਹੁੰਦੇ ਸੀ। ਪਹਿਲਾ ਤਾਂ ਹੁੰਦਾ ਸੀ ਜੁੱਤੀਆਂ ਖਾਣੀਆਂ ਨੇ, ਦੂਜਾ ਹੁੰਦਾ ਸੀ ਕਿ ਸਬਜ਼ੀ ਖਾਣੀ ਹੈ, ਤੇ ਅਸੀਂ ਦੋਨੇ ਹੀ ਖਾ ਲੈਂਦੇ ਸੀ। ਪਹਿਲਾਂ ਜੁੱਤੀਆਂ, ਫਿਰ ਸਬਜ਼ੀ। ਅੱਜ ਦਾ ਵਿਚਾਰ, ਕੁਆਰੇ ਸੜ ਸੜ ਕੇ ਮਰਦੇ ਨੇ ਤੇ ਵਿਆਹੇ ਲੜ ਲੜ ਕੇ ਮਰਦੇ ਨੇ। ਘਰ ਵਾਲਾ ਕਹਿੰਦਾ ਕਿੱਥੇ ਚੱਲੀ ਐ? ਘਰ ਵਾਲੀ ਕਹਿੰਦੀ ਮਰਨ ਚੱਲੀ ਐ। ਕਹਿੰਦਾ ਫਿਰ ਇੰਨਾ ਤਿਆਰ ਹੋਣ ਦੀ ਕੀ ਲੋੜ ਐ? ਘਰ ਵਾਲੀ ਬੋਲਦੀ ਐ, ਫਿਰ ਕੱਲ ਨੂੰ ਅਖਬਾਰ 'ਚ ਫੋਟੋ ਵੀ ਤਾਂ ਆਊ। ਦੇਖੋ ਵੀ ਬੁਰਾ ਵਕਤ ਵੀ ਆਣਾ ਜਿਹੜਾ, ਉਹ ਵੀ ਲੰਘ ਜਾਂਦਾ ਹੈ। ਬਸ ਮੋਬਾਈਲ ਫੁੱਲ ਚਾਰਜ ਹੋਣਾ ਚਾਹੀਦਾ। ਪੁਰਾਣੇ ਜ਼ਮਾਨੇ 'ਚ ਸੱਟ ਲੱਗਣ ਤੇ ਹਲਦੀ ਲਾਉਂਦੇ ਸੀ ਤੇ ਅੱਜ ਕੱਲ ਸੱਟ ਲੱਗਣ ਤੇ ਸਟੇਟਸ ਲਾਉਂਦੇ ਐ।
ਕੁੜੀ ਕਹਿੰਦੀ, ਮੈਂ ਤਾਂ ਉਹ ਮੁੰਡੇ ਨਾਲ ਵਿਆਹ ਕਰਾਊਂ ਜਿਹਦਾ ਸਟੇਟਸ ਕਾਰੋਬਾਰ ਉੱਚਾ ਹੋਵੇ। ਮੁੰਡਾ ਬੋਲਦਾ, ਫਿਰ ਮੇਰੇ ਨਾਲ ਕਰਾ ਲੈ, ਮੇਰੀ ਪਹਾੜਾਂ ਦੇ ਉੱਤੇ ਪੈਂਚਰਾਂ ਦੀ ਦੁਕਾਨ ਹੈ। ਪਹਿਲਾਂ ਦੁਕਾਨਾਂ ਦੇ ਉੱਤੇ ਲਿਖਿਆ ਹੁੰਦਾ ਸੀ ਗਾਹਕ ਰੱਬ ਦਾ ਰੂਪ ਹੈ, ਦੇਵਤਿਆਂ ਵਾਲੀ ਫੀਲਿੰਗ ਆਉਂਦੀ ਸੀ। ਤੇ ਅੱਜ ਕੱਲ੍ਹ ਦੁਕਾਨਾਂ ਦੇ ਉੱਤੇ ਲਿਖਿਆ ਹੁੰਦਾ ਹੈ ਤੁਸੀਂ ਕੈਮਰੇ ਦੀ ਨਿਗਰਾਨੀ ਦੇ ਵਿੱਚੋਂ, ਚੋਰਾਂ ਵਾਲੀ ਫੀਲਿੰਗ ਆਉਂਦੀ ਹੈ। ਉੱਠ ਸੋਹਣਿਆ ਜਾਗ, ਸਵੇਰਾ ਹੋ ਗਿਆ, ਉਦੋਂ ਤੱਕ ਨਾ ਰੁਕ ਜਦੋਂ ਤੱਕ ਡੇਲੀ ਵਾਲਾ ਡਾਟਾ ਨਹੀਂ ਮੁੱਕਦਾ। ਦੇਖੋ ਵੀ ਖੁਸ਼ ਰਹਿਣਾ ਤਾਂ ਨਾ ਕੋਈ ਪ੍ਰੈਸ਼ਰ ਕੁੱਕਰ ਤੋਂ ਸਿੱਖੇ, ਉੱਪਰ ਪ੍ਰੈਸ਼ਰ ਥੱਲੇ ਅੱਗ, ਫੇਰ ਵੀ ਖੁਸ਼ੀ 'ਚ ਸੀਟੀਆਂ ਮਾਰਦਾ। ਮਾਸਟਰ ਕਹਿੰਦਾ, ਦੇਖੋ ਵੀ ਬੱਚਿਓ, ਚੰਗਾ ਇਨਸਾਨ ਉਹ ਹੈ ਜਿਹੜਾ ਇੱਕ ਦੂਜੇ ਦੇ ਕੰਮ ਆਵੇ। ਪੱਪੂ ਬੋਲਦਾ, ਕਹਿੰਦਾ ਸਰ ਜੀ ਪੇਪਰਾਂ ਵੇਲੇ ਨਾ ਤਾਂ ਤੁਸੀਂ ਆਪ ਚੰਗੇ ਇਨਸਾਨ ਬਣਦੇ ਹੋ, ਨਾ ਸਾਨੂੰ ਬਣਨ ਦਿੰਦੇ ਹੋ। ਡਾਕਟਰ ਕਹਿੰਦਾ, ਹਾਂ ਵੀ, ਕਹਿੰਦਾ ਹੁਣ ਤਾਂ ਸ਼ਰਾਬ ਛੱਡਤੀ? ਸ਼ਰਾਬੀ ਕਹਿੰਦਾ, ਹਾਂ ਜੀ ਹਾਂ, ਬਿਲਕੁਲ ਸ਼ਰਾਬ ਛੱਡਤੀ ਹੁਣ ਮੈਂ, ਹੁਣ ਤਾਂ ਬਸ ਮੈਂ ਕਿਸੇ ਦੇ ਰਿਕੁਐਸਟ ਕਰਨ ਤੇ ਹੀ ਪੀਣਾ। ਡਾਕਟਰ ਕਹਿੰਦਾ, ਨਾਲ ਦਾ ਬੰਦਾ ਕੌਣ ਹੈ? ਸ਼ਰਾਬੀ ਕਹਿੰਦਾ, ਬਸ ਜੀ ਇਹੀ ਰਿਕੁਐਸਟ ਕਰਨ ਨੂੰ ਰੱਖਿਆ ਹੋਇਆ ਨਾਲ। ਮਰੀਜ਼ ਕਹਿੰਦਾ ਡਾਕਟਰ ਨੂੰ, ਕਹਿੰਦਾ ਡਾਕਟਰ ਸਾਹਿਬ ਮੈਨੂੰ ਪ੍ਰੋਬਲਮ ਕੀ ਹੈ? ਕਹਿੰਦਾ ਮੈਨੂੰ ਰੋਟੀ ਖਾਣ ਤੋਂ ਬਾਅਦ ਭੁੱਖ ਨਹੀਂ ਲੱਗਦੀ, ਸੌਣ ਤੋਂ ਬਾਅਦ ਮੈਨੂੰ ਨੀਂਦ ਨਹੀਂ ਆਉਂਦੀ ਤੇ ਕੰਮ ਕਰਨ ਤੋਂ ਬਾਅਦ ਮੈਂ ਥੱਕ ਜਾਂਦਾ। ਅੱਗੋਂ ਡਾਕਟਰ ਵੀ ਸਿਰਾ, ਕਹਿੰਦਾ ਤੂੰ ਐਂ ਕਰਿਆ ਕਰ, ਰਾਤ ਨੂੰ ਸਾਰੀ ਰਾਤ ਨਾ ਧੁੱਪ 'ਚ ਬੈਠਿਆ ਕਰ। ਧੰਨਵਾਦ ਜੀ, ਉਮੀਦ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਣੀ ਹੈ, ਤੁਹਾਡਾ ਮਨ ਖੁਸ਼ ਹੋਇਆ ਹੋਣਾ। ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਵੀਡੀਓ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਤੇ ਬਾਕੀ ਭਾਗ ਸਾਰੇ ਤੁਸੀਂ ਚੈਨਲ ਦੇ ਉੱਤੇ ਦੇਖ ਸਕਦੇ ਹੋ। ਬਾਕੀ ਜਿਉਂਦੇ ਵਸਦੇ ਰਹੋ, ਧੰਨਵਾਦ।